ਬਠਿੰਡਾ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇੰਸਟਾ ਤੇ ਮਸ਼ਹੂਰ ਕਮਲ ਕੌਰ ਭਾਬੀ ਨਾਂ ਤੇ ਜਿਹੜਾ ਕਿ ਉਹਨੇ ਪੇਜ ਬਣਾਇਆ ਹੋਇਆ ਸੀ, ਉਹਦੀ ਮੌਤ ਦੱਸੀ ਜਾ ਰਹੀ ਆ। ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਇੰਸਟਾ ਤੇ ਜਿਹੜਾ ਕਮਲ ਕੌਰ ਭਾਬੀ ਦੇ ਨਾਂ ਤੇ ਇੱਕ ਜਿਹੜਾ ਪੇਜ ਬਣਿਆ ਸੀ, ਆਈਡੀ ਬਣਾਈ ਹੋਈ ਸੀ ਇੱਕ ਲੇਡੀ ਜੀ ਨੇ, ਉਹਦੀ ਜਿਹੜਾ ਕਿ ਹੁਣ ਬਠਿੰਡਾ ਦੇ ਇੱਕ ਪਾਰਕ ਦੇ ਵਿੱਚੋਂ ਗੱਡੀ ਦੇ ਵਿੱਚੋਂ ਜਿਹੜੀ ਲਾਸ਼ ਮਿਲੀ ਆ, ਪੁਲਿਸ ਨੂੰ ਬਰਾਮਦ ਹੋਈ ਆ। ਇਹ ਲਾਸ਼ ਕਦੋਂ ਦੀ ਆ? ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਗੱਡੀ ਪਾਰਕਿੰਗ ਦੇ ਵਿੱਚ ਖੜੀ ਹੋਣ ਨੂੰ ਜਿਹੜਾ ਕਿ ਦੋ ਦਿਨ ਪਹਿਲਾਂ ਖੜੀ ਕੀਤੀ ਗਈ ਸੀ। ਇਹ ਪੁਲਿਸ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਜਦੋਂ ਉਸ ਜਿਹੜਾ ਗੱਡੀ ਦੇ ਜਿਹੜੇ ਪਾਸ ਆ ਜਿਹੜਾ ਬਦਬੂ ਜਿਹੜਾ ਫੈਲਣ ਲੱਗਦੀ ਹੈ ਤੇ ਆਸ-ਪਾਸ ਦੇ ਲੋਕ ਆ ਜਿਹੜਾ ਉਹ ਗੱਡੀ ਨੂੰ ਦੇਖਦੇ ਆ ਤੇ ਟਾਕੀ ਖੋਲ ਕੇ ਵੇਖਦੇ ਆ ਤੇ ਉਹਦੇ ਵਿੱਚ ਇੱਕ ਲੜਕੀ ਦੀ ਜਿਹੜੀ ਉਹ ਲਾਸ਼ ਪਈ ਮਿਲਦੀ ਆ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ। ਤਾਂ ਬਠਿੰਡਾ ਪੁਲਿਸ
ਹੋਈ ਸੀਗੀ ਕਿ ਇੱਕ ਗੱਡੀ ਜਿਹੜੀ ਹੈ ਇਹ ਅ, ਆਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਅ, ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ, ਅ, ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਤੇ ਇਹਦੀ ਏਜ ਕਰੀਬ ਤੀਹ ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ ਨੌਂ ਤਰੀਕ ਨੂੰ ਆਪਦੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਇਹ ਬਠਿੰਡੇ ਦੇ ਵਿੱਚ ਕਿਸੇ ਪ੍ਰਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹਨਾਂ ਦੀ ਇਸ ਨਾਲ ਰਾਬਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੀ ਕਿਸੇ ਅਹ, ਅਣਪਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ ਪਾਰਕ ਕਰਕੇ ਲਾਸ਼ ਨੂੰ ਡੰਪ ਕਰਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਦਾ ਪਾਰਕ ਕਰਕੇ ਭੱਜ ਗਏ।
ਬਠਿੰਡਾ ਪੁਲਿਸ ਤੁਰੰਤ ਪੈਰ ਜਿਹੜਾ ਪਹੁੰਚਦੀ ਆ ਉਸ ਚੰਡੀਗੜ੍ਹ ਹਾਈਵੇ ਦੇ ਇੱਕ ਪਾਰਕ ਦੇ ਵਿੱਚ ਜਿਹੜਾ ਇੱਕ ਕਮਲ ਕੌਰ ਭਾਬੀ ਦੇ ਨਾਂ ਤੇ ਜਿਹੜਾ ਇੰਸਟਾਗ੍ਰਾਮ ਤੇ ਜਿਹੜਾ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ ਜਿਹੜਾ, ਉਹਦੀ ਜਿਹੜਾ ਲਾਸ਼ ਮਿਲਦੀ ਆ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਕਮਲ ਕੌਰ ਭਾਬੀ ਹੈ ਜਿਹੜੀ, ਇਹਦਾ ਨਾਮ ਆ ਜਿਹੜਾ ਅਸਲ ਕੰਚਲ ਆ ਤੇ ਇਹ ਜਿਹੜੀ ਆ ਲੁਧਿਆਣੇ ਦੇ ਰਹਿਣ ਵਾਲੀ ਆ, ਜਾਣੀ ਕਿ ਇਹਦੀ ਤੀਹ ਸਾਲ ਦੀ ਜਿਹੜੀ ਉਮਰ ਆ। ਔਰ ਹੁਣ ਇੱਕ ਸੀਸੀਟੀਵੀ ਜਿਹੜੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਆ। ਇੱਕ ਵਿਅਕਤੀ ਵੱਲੋਂ ਜਿਹੜਾ ਗੱਡੀ ਦੀ ਜਿਹੜੀ ਟਾਕੀ ਆ ਜਿਹੜੀ ਉਹ ਬੰਦ ਕੀਤੀ ਜਾਂਦੀ ਆ ਅਤੇ ਕੰਨ ਦੇ ਨਾਲ ਜਿਹੜਾ ਮੋਬਾਈਲ ਲੈ ਕੇ ਜਿਹੜਾ ਬਾਹਰ ਨਿਕਲਦਾ ਗਾ ਤੇ ਬਾਰ-ਬਾਰ ਜਿਹੜਾ ਕਿ ਇਹ ਦੁਹਰਾਇਆ ਜਾ ਰਿਹਾ ਕਿ ਜਿਹੜਾ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇੱਕ ਮਰਡਰ ਕੀਤਾ ਗਿਆ ਜਿਹੜਾ ਇਹ ਲੜਕੀ ਦਾ, ਜਿਹੜਾ ਤੀਹ ਸਾਲ ਦੀ ਲੜਕੀ ਦੱਸੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਲੜਕੀ ਆ ਜਿਹਦਾ ਅਸਲ ਨਾਮ ਆ ਜਿਹੜਾ ਉਹ ਕੰਚਲਾ ਤੇ ਪਰ ਇਹਦਾ ਇੰਸਟਾਗ੍ਰਾਮ ਤੇ ਜਿਹੜਾ ਇਹਦੀ ਆਈਡੀ ਬਣੀ ਆ ਉਹ ਹੈਗੀ ਆ ਕਮਲ ਕੌਰ ਭਾਬੀ ਦੇ ਨਾਂ ਤੇ। ਕਰੀਬ ਇਹਦੇ ਪੰਜ ਲੱਖ ਦੇ ਕਰੀਬ ਫੋਲੋਵਰ ਨੇ। ਬੇਸ਼ੱਕ ਇਸ ਦੇ ਜਿਹੜਾ ਇਸ ਲੜਕੀ ਵੱਲੋਂ ਜਿਹੜੀਆਂ ਬਹੁਤ ਇਤਰਾਜ਼ਯੋਗ ਜਿਹੜੀਆਂ ਵੀਡੀਓ ਨੇ ਤੁਹਾਨੂੰ ਉਹ ਦੇਖਣ ਯੋਗ ਨਹੀਂ, ਕਿਉਂ ਕਿਉਂਕਿ ਬਹੁਤ ਜ਼ਿਆਦਾ ਜਿਹੜੀਆਂ ਵੀਡੀਓ ਦੇ ਵਿੱਚ ਜਿਹੜਾ ਕਿ ਇਹ ਇਤਰਾਜ਼ਯੋਗ ਜਿਹੜੀ ਭਾਸ਼ਾ ਵਰਤਦੀ ਸੀ, ਜਿਹੜੀਆਂ ਕਿ ਵੀਡੀਓ ਦੇਖਣ ਯੋਗ ਨਹੀਂ।
ਪਰ ਇਹ ਕਿਸੇ ਦਾ ਦੇਖੋ ਆਪਣੇ ਆਪਣੀ ਮਾਨਸਿਕਤਾ ਹੁੰਦੀ ਆ, ਹਰ ਇੱਕ ਦਾ ਬੰਦੇ ਦਾ ਦੇਖੋ ਨਜ਼ਰੀਆ ਹੁੰਦਾ, ਕੋਈ ਕਿਸ ਤਰ੍ਹਾਂ ਢੰਗ ਦੇ ਨਾਲ ਜਿਉਂਦਾ ਆਪਣੀ ਜ਼ਿੰਦਗੀ, ਕੋਈ ਕਿਸੇ ਢੰਗ ਦੇ ਨਾਲ ਜਿਉਂਦਾ, ਕੋਈ ਇੱਥੇ ਗੰਦ ਪਰੋਸ ਕੇ ਜ਼ਿੰਦਗੀ ਜਿਉਂਦਾ, ਕੋਈ ਆਪਣਾ ਵਾਹਿਗੁਰੂ ਵਾਹਿਗੁਰੂ ਕਹਿ ਕੇ ਜਾਂ ਕੋਈ ਹੋਰ ਰਾਮ ਅੱਲਾ ਕਹਿ ਕੇ ਜਿਹੜਾ ਜ਼ਿੰਦਗੀ ਜਿਉਂਦਾ ਗਾ। ਪਰ ਇੱਥੇ ਲੱਗਦਾ ਕਿ ਜਿਹੜਾ ਮਸ਼ਹੂਰ ਹੋਣਾ ਹਰ ਇੱਕ ਨੂੰ ਲੱਗਦਾ ਕਿ ਮਹਿੰਗਾ ਪੈ ਰਿਹਾ ਅੱਜ ਪੰਜਾਬ ਦੀ ਧਰਤੀ ਦੇ ਉੱਪਰ। ਦੇਖੋ ਕਿ ਹਰ ਇੱਕ ਦਾ ਨਜ਼ਰੀਆ ਉਹ ਕੀ, ਦੇਖੋ ਸੋਸਲ ਮੀਡੀਆ ਉੱਤੇ ਚੰਗੇ ਤੋਂ ਚੰਗਾ ਜਿਹੜਾ ਕੰਮ ਆ ਉਹ ਬਥੇਰਾ ਦੇਖਣ ਨੂੰ ਮਿਲਦਾ ਤੇ ਮਾੜੇ ਤੋਂ ਮਾੜਾ, ਗੰਦੇ ਤੋਂ ਗੰਦਾ ਕੰਮ ਆ ਜਿਹੜਾ ਉਹ ਵੀ ਤੁਹਾਨੂੰ ਵੇਖਣ ਨੂੰ ਮਿਲਦਾ, ਵੀਡੀਓ ਵੇਖਣ ਨੂੰ ਮਿਲਦੀਆਂ, ਪੋਸਟਾਂ ਵੇਖਣ ਨੂੰ ਮਿਲਦੀਆਂ, ਹੋਰ ਬੜਾ ਕੁਝ ਆ। ਪਰ ਉਹ ਤੁਹਾਡੀ ਸੋਚ ਆ ਕਿ ਤੁਸੀਂ ਕੀ ਵੇਖਣਾ ਕੀ ਨਹੀਂ ਵੇਖਣਾ। ਪਰ ਹੁਣ ਤੁਸੀਂ ਇਹ ਦੇਖੋ, ਜੇਕਰ ਲੋਕ ਉਹਨੂੰ ਵੇਖਦੇ ਸੀ, ਉਹਨੂੰ ਪਸੰਦ ਕਰਦੇ ਸੀ, ਤਾਂ ਕਿ ਚਾਰ ਲੱਖ ਪਚਾਸੀ ਹਜ਼ਾਰ ਦੇ ਕਰੀਬ ਜਿਹੜੇ ਉਹਦੇ ਫੋਲੋਵਰ ਇੰਸਟਾ ਤੇ ਆ, YouTube ਤੇ ਆ, ਜਾਣੀ ਕਿ ਉਹ ਕਾਫੀ ਟਾਈਮ ਤੇ ਜਿਹੜੀ ਕਿ ਉਹ ਰੀਲਾਂ ਬਣਾ ਰਹੀ ਸੀ ਸੋਸਲ ਮੀਡੀਆ ਤੇ, ਜਿਹੜਾ ਕਿ ਕਾਫੀ ਉਹ ਵਾਇਰਲ ਹੋ ਰਹੀ ਸੀ। KamalkaurBhabhi ਦੇ ਨਾਂ ਤੇ ਜਿਹੜੀ ਉਹਦੀ ਇੰਸਟਾ ਤੇ ਆਈਡੀ ਬਣੀ ਆ, ਸੋਸਲ ਮੀਡੀਆ ਤੇ ਕਾਫੀ ਟਾਈਮ ਤੋਂ ਜਿਹੜੀ ਉਹ ਲੜਕੀ ਮਸ਼ਹੂਰ ਸੀ। ਪੁਲਿਸ ਮੁਤਾਬਕ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਉਹਨਾਂ ਦੇ ਜਿਹੜਾ ਮਾਪਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਨੌਂ ਜੂਨ ਨੂੰ ਜਿਹੜਾ ਘਰੋਂ ਨਿਕਲੀ ਸੀ ਅਤੇ ਇਹ ਕਹਿ ਕੇ ਗਈ ਸੀ ਕਿ ਮੈਂ ਬਠਿੰਡਾ ਸ਼ੂਟਿੰਗ ਕਰਨ ਜਾਂਦੀ ਆ ਤੇ ਮੈਂ ਜਿਹੜਾ ਵਾਪਸ ਆਵਾਂਗੀ। ਪਰ ਹੁਣ ਜਿਹੜਾ ਕਿ ਇਹ ਦੱਸਿਆ ਜਾ ਰਿਹਾ ਕਿ ਗੱਡੀ ਜਿਹੜੀ ਖੜੀ ਆ ਉਹ ਦੋ ਦਿਨ ਪਹਿਲਾਂ ਦੀ ਖੜੀ ਆ, ਜਿਹੜੀ ਬਦਬੂ ਆਉਣ ਲੱਗਦੀ ਆ ਤਾਂ ਉਹਦੀ ਟਾਕੀ ਖੋਲ੍ਹੀ ਜਾਂਦੀ ਆ, ਵੇਖਿਆ ਜਾਂਦਾ ਤੇ ਉਹਦੇ ਵਿੱਚੋਂ ਜਿਹੜਾ ਕਿ ਇੱਕ ਲੜਕੀ ਜਿਹੜੀ ਮਿਲਦੀ ਆ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ, ਬਠਿੰਡਾ ਪੁਲਿਸ ਜਿਹੜਾ ਉੱਥੇ ਪਹੁੰਚਦੀ ਆ ਤੇ ਪੁਲਿਸ ਵੱਲੋਂ ਇਹ ਖੁਲਾਸਾ ਕੀਤਾ ਜਾਂਦਾ ਕਿ ਜਿਹੜਾ ਇੱਕ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਜਾਂਦੇ ਆ, ਉਹਦੇ ਵਿੱਚੋਂ ਜਿਹੜਾ ਇੱਕ ਵਿਅਕਤੀ ਆ ਜਿਹੜਾ ਕਿ ਉਹ ਟਾਕੀ ਖੋਲ੍ਹਦਾ ਤੇ ਨਾਲ ਦੇ ਕੰਨ ਦੇ ਨਾਲ ਜਿਹੜਾ ਉਹਦਾ ਫੋਨ ਲੱਗਿਆ ਹੁੰਦਾ ਕਿਸੇ ਨੂੰ, ਜਾਣੀ ਕਿ ਉਹ ਫੋਨ ਕਰਦਾ ਗਾ, ਉਹ ਗੱਡੀ ਖੜੀ ਕਰਕੇ ਉੱਥੇ ਜਿਹੜਾ ਚਲਿਆ ਜਾਂਦਾ ਗਾ। ਇਹ ਸ਼ੱਕ ਜਾਪਦਾ ਕਿ ਹੋ ਸਕਦਾ ਕਿ ਜਿਹੜੀ ਇਹਦੀ ਮੌਤ ਆ ਇਹਦਾ ਕਾਰਨ ਉਹ ਪਹਿਲਾਂ ਹੀ ਕਿਥੋਂ ਜਿਹੜਾ ਇਹਦਾ ਮੌਤ ਦਾ ਕਾਰਨ ਬਣਿਆ ਹੋਵੇ, ਕਿਸੇ ਦੀ ਇਹ ਅਜੇ ਨਹੀਂ ਪਤਾ ਲੱਗ ਸਕਦਾ ਕਿਉਂਕਿ। ਪਰ ਮੈਂ ਇੱਥੇ ਇੱਕ ਗੱਲ ਕਹਿਣਾ ਚਾਹਣਾ ਕਿ ਲੋਕ ਪਤਾ ਨਹੀਂ ਕੀ ਇੱਥੇ ਇੱਕ ਦੂਜੇ ਦੇ ਦੁਸ਼ਮਣ ਕਿਉਂ ਬਣੇ ਹੋਏ ਆ। ਜੇਕਰ ਤੁਹਾਡੀ ਕੋਈ ਰੰਜਿਸ਼ ਆ, ਤੁਹਾਡੇ ਨਾਲ ਕੋਈ ਕਿਸੇ ਦੀ ਮਤਭੇਦ ਨੇ ਜਾਂ ਤੁਹਾਡੇ ਮੁਤਾਬਕ ਕਿਸੇ ਦੀ ਸੋਚ ਨਹੀਂ ਮਿਲਦੀ ਤਾਂ ਉਸ ਤੋਂ ਪਾਸਾ ਵੱਟ ਲਓ। ਕਿਉਂ ਕਿਸੇ ਦੇ ਤੁਸੀਂ ਜਾਨ ਦੇ ਦੁਸ਼ਮਣ ਬਣਦੇ ਹੋ? ਅੱਜ ਉਹਦੀ ਜਾਨ ਚਲੀ ਗਈ ਆ ਬੇਸ਼ੱਕ ਉਹ ਲੜਕੀ ਦੀ, ਪਰ ਉਹਦੇ ਪਰਿਵਾਰ ਨੂੰ ਤੇ ਜਾਂ ਉਹਦੇ ਹੋਰ ਰਿਸ਼ਤੇਦਾਰਾਂ ਨੂੰ ਕਿੰਨਾ ਘਾਟਾ ਪਿਆ ਤੇ ਨਾਲੇ ਫਿਰ ਹੁਣ ਤੁਸੀਂ ਕਿਹੜਾ ਬਚ ਬਚ ਜਾਓਗੇ? ਹੁਣ ਪੁਲਿਸ ਦੇ ਡਿੱਕੇ ਆਉਂਗੇ, ਫੜੇ ਜਾਓਗੇ। ਦੇਖੋ ਕਾਤਲ ਬੇਸ਼ੱਕ ਖੂਹ ਦੇ ਵਿੱਚ ਵੀ ਬੰਦਾ ਸਿੱਟ ਕੇ ਵਗ ਜੇ, ਕਹਿੰਦੇ ਖੂਹ ਦੇ ਵਿੱਚੋਂ ਵੀ ਗੱਲ ਨਿਕਲ ਆਉਂਦੀ ਆ, ਕਾਤਲ ਫੜੇ ਜਾਣਗੇ। ਕਿਹਨੇ ਕਤਲ ਕੀਤਾ, ਕਿਉਂ ਕੀਤਾ, ਕਿਹਦੇ ਕਾਰਨ ਕੀਤਾ, ਕਿਹਨੇ ਕਰਵਾਇਆਗਾ, ਇਹ ਸਭ ਪੁਲਿਸ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ, ਪੁਲਿਸ ਜਿਹੜਾ ਸਾਹਮਣੇ ਸੱਚ ਲੈ ਆਵੇਗੀ। ਪਰ ਵੱਡਾ ਜਿਹੜਾ ਇਹ ਜਿਹੜਾ ਆਪਾਂ ਵੇਖਦੇ ਆ ਕਿ ਫਿਰ ਵੀਹ ਵੀਹ ਸਾਲਾਂ ਦੇ ਵਿੱਚ ਜੇਲ੍ਹਾਂ ਦੇ ਵਿੱਚੋਂ ਸੜਦੇ ਰਹਿੰਦੇ ਆ ਲੋਕ। ਪਤਾ ਨਹੀਂ ਇਹ ਲੋਕ ਪੰਜਾਬ ਦੇ ਵਿੱਚ ਕੀ ਹੋ ਰਿਹਾ, ਪੰਜਾਬ ਦੇ ਵਿੱਚ ਕਿਉਂ ਇਹੋ ਜਿਹੀਆਂ ਅੱਗਾਂ ਲੱਗ ਰਹੀਆਂ ਨੇ। ਦਿਨ ਦਿਹਾੜੇ ਜਿਹੜੇ ਕਿ ਆਪਾਂ ਵੇਖਦੇ ਹਾਂ ਕਿ ਗੋਲੀਆਂ ਚੱਲ ਰਹੇ ਚੱਲ ਜਾਂਦੀਆਂ ਨੇ, ਕਦੇ ਕਿਸੇ ਨੂੰ ਮਾਰਿਆ ਜਾ ਰਿਹਾ, ਕਦੇ ਸਲੂਨ ਦੇ ਵਿੱਚ ਕੋਈ ਮੁੰਡਾ ਜਾਂਦਾ ਗਾ, ਉਹਦੇ ਗੋਲੀ ਮਾਰ ਕੇ ਉਹਨੂੰ ਮਾਰਿਆ ਜਾਂਦਾ ਗਾ, ਕਦੇ ਕਿਸੇ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਕਦੇ ਕਿਸੇ ਨੂੰ ਗੋਲੀਆਂ ਮਾਰੀਆਂ ਜਾਂਦੀਆਂ। ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਅੱਜ ਮਾਹੌਲ ਬਣਿਆ ਹੋਇਆ ਹੈਗਾ, ਮੈਂ ਪਹਿਲਾਂ ਵੀ ਕਿਹਾ ਕਿ ਇਹ ਮਾਹੌਲ ਕਿਤੇ ਅਸੀਂ ਯੂਪੀ ਬਿਹਾਰ ਦੇ ਵਿੱਚ ਸੁਣਿਆ ਕਰਦੇ ਸੀ ਕਿ ਲੋਕ ਪੰਜ ਦਸ ਰੁਪਈਆ ਪਿੱਛੇ ਬੰਦਾ ਮਾਰ ਦਿੰਦੇ ਆ, ਪਰ ਇਹ ਮਾਹੌਲ ਆ ਜਦੋਂ ਹੁਣ ਪਤਾ ਲੱਗਦਾ ਪੰਜਾਬ ਦੇ ਵਿੱਚ ਜਿਹੜਾ ਫੈਲ ਚੁੱਕਿਆ ਹੈਗਾ, ਜਿਹੜਾ ਕਿ ਲੜਕੀ ਦੀ ਇੱਕ ਭੇਦ ਭਰੀ ਜਿਹੜੀ ਹਾਲਾਤਾਂ ਦੇ ਵਿੱਚ ਜਿਹੜੀ ਲਾਸ਼ ਮਿਲੀ ਆ, ਉਹ ਵੱਡੇ ਸਾਂਕੇ ਖੜੇ ਕਰਦੀ ਆ। ਕਿਉਂਕਿ ਕੀ ਰੀਜਨ ਹੋ ਸਕਦਾ, ਇੱਕ ਉਹ ਘਰੋਂ ਕਹਿ ਕੇ ਆਈ ਆ ਕਿ ਮੈਂ ਜਿਹੜਾ ਸ਼ੂਟਿੰਗ ਵਾਸਤੇ ਜਿਹੜਾ ਬਠਿੰਡੇ ਜਾਂਦੀ ਆ, ਤੇ ਉਹਦੇ ਨਾਲ ਰਿਲੇਸ਼ਨ ਕੌਣ ਕੌਣ ਬੰਦੇ ਸੀ, ਤੇ ਸਾਰਾ ਕੁਝ ਬੇਸ਼ੱਕ ਪੁਲਿਸ ਨੂੰ ਜਿਹੜਾ ਪਤਾ ਲੱਗ ਜੂਗਾ, ਤੇ ਹੋ ਸਕਦਾ ਕਿ ਸ਼ਾਮ ਤੱਕ ਜਿਹੜਾ ਇਹ ਸਾਰਾ ਕੁਝ ਕਲੀਅਰ ਹੋ ਜਾਵੇ ਕਿ ਕੌਣ ਕਿਹਦੀ ਰੰਜਿਸ਼ ਸੀ ਜਾਂ ਕਿਉਂ ਮਾਰਿਆ, ਕਿਹਨੇ ਕਿੱਥੋਂ ਮਾਰਿਆ, ਕਿਉਂ ਉੱਥੇ ਗੱਡੀ ਖੜੀ ਕੀਤੀ, ਕੌਣ ਇਹਦੇ ਪਿੱਛੇ ਸੀ। ਇਹ ਸਭ ਜਿਹੜੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਣੀ ਕਿ ਹੋ ਸਕਦਾ ਕਿ ਕੱਲ ਦੇ ਦਿਨ ਕੱਲ ਦੇ ਦਿਨ ਤੱਕ ਜਿਹੜਾ ਪੁਲਿਸ ਵੱਡੇ ਖੁਲਾਸੇ ਕਰ ਕਰ ਦੇਵੇਗੀ। ਪਰ ਜੋ ਕੁਝ ਹੋਇਆ ਬਹੁਤ ਮਾੜਾ ਹੋਇਆਗਾ। ਤੇ ਤੁਸੀਂ ਇਸ ਵੀਡੀਓ ਦੇ ਕੀ ਇਤਫਾਕ ਰੱਖਦੇ ਹੋ ਕਿ ਕਿਸੇ ਦੀ ਜਾਨ ਲੈਣੀ ਜਾਂ ਕਿਸੇ ਨੂੰ ਮਾਰਨਾ ਕੀ ਇਹ ਕੋਈ ਚੰਗਾ ਕੰਮ ਆ? ਠੀਕ ਆ ਕਿ ਭਾਈ ਕਿਸੇ ਦਾ ਜੇ ਕੋਈ ਗੰਦ ਪਰੋਸਦਾ ਤੁਸੀਂ ਨਾ ਦੇਖੋ, ਜੇਕਰ ਕੋਈ ਚੰਗਾ ਕੰਮ ਕਰਦਾ ਤੁਹਾਡੀ ਸੋਚ ਮੁਤਾਬਕ ਤੁਸੀਂ ਚੰਗਾ ਦੇਖ ਲਓ, ਮਾੜਾ ਨਾ ਦੇਖੋ। ਪਰ ਇੱਥੇ ਮਾੜਿਆਂ ਦੀ ਗਿਣਤੀ ਵੀ ਬਹੁਤ ਆ ਤੇ ਚੰਗਿਆਂ ਦੀ ਗਿਣਤੀ ਵੀ ਬਹੁਤ ਆ, ਪਰ ਦੋਨਾਂ ਦੇ ਜੋ ਕੁਝ ਹੋ ਰਿਹਾ ਅੱਜ ਪੰਜਾਬ ਦੇ ਵਿੱਚ ਬਹੁਤ ਮਾੜਾ ਹੋ ਰਿਹਾ। ਤੁਸੀਂ ਇਸ ਵੀਡੀਓ ਦੇ ਨਾਲ ਕੀ ਇਤਫਾਕ ਰੱਖਦੇ ਹੋ? ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਨੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।